ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ ਤੇ ਇਸ ਟਾਈਮ ਆਪਾਂ ਮੂਸੇ ਪਿੰਡ ਖੜੇ ਆਂ ਜੀ ਤੇ ਆਹ ਭਰਾ ਮਿਲੇ ਆਪਾਂ ਨੂੰ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ?
ਬਿੰਦਰ ਕਕਰਾਲਾ ਜੀ ਮੇਰਾ ਨਾਮ।
ਠੀਕ ਆ, ਆਪਣਾ ਵੀਰ ਜੀ?
ਮੇਰਾ ਨਾਮ ਮੀਤਾ ਸਿੰਘ ਭੱਠਲ ਜੀ।
ਅੱਛਾ ਅੱਛਾ, ਕਿਹੜਾ ਗਾਣਾ ਸੁਣਾਓਗੇ ਬਾਈ ਫਿਰ ਅੱਜ?
ਮੈਂ ਤਾਂ ਬਾਈ ਦੀ ਉਹਦੇ ਚ ਲੈ ਕੇ ਆਇਆ ਜੋ ਅੱਜ ਬਹੁਤ ਵਧੀਆ ਪ੍ਰਮਾਤਮਾ ਨੇ ਸੁਣੀ ਆ।
ਹਾਂਜੀ।
ਬਾਪੂ ਦੇ ਘਰ ਵਿੱਚ ਫੇਰ ਖੁਸ਼ੀ ਦਾ ਮਾਹੌਲ ਆਇਆ।
ਹਾਂਜੀ।
ਸੋ ਸੌਂਗ ਲੈ ਕੇ ਆਇਆ ਮੈਂ, ਗੋਰਿਆਂ ਨੇ ਪਾਈਆਂ ਬੋਲੀਆਂ, ਕਹਿੰਦੇ ਢੋਲਕੀ ਤੇ ਰੌਣਕਾਂ ਨੇ ਲਾਈਆਂ।
ਆਉਣ ਦੇ ਬਾਈ।
ਹਾਂਜੀ ਹਾਂ। ਸੋ ਮੈਂ ਅਪੀਲ ਕਰਦਾ ਸਾਰੇ ਲੋਕਾਂ ਨੂੰ, ਵੱਧ ਤੋਂ ਵੱਧ ਵਧਾਈ ਦਿਓ ਬੇਬੇ ਬਾਪੂ ਨੂੰ, ਜੋ ਕਿ ਸਿੱਧੂ ਮੂਸੇ ਵਾਲੇ ਵੀਰ ਨੇ ਦੁਬਾਰਾ ਜਨਮ ਲਿਆ।
ਠੀਕ ਹੈ ਜੀ।
ਮੂਸਾ ਪਿੰਡ ਮਾਨਸਾ ਦਾ, ਕਹਿੰਦੇ ਖੁਸ਼ੀਆਂ ਦੁਬਾਰੇ ਫੇਰ ਆਈਆਂ। ਮੂਸਾ ਪਿੰਡ ਮਾਨਸਾ ਦਾ, ਕਹਿੰਦੇ ਖੁਸ਼ੀਆਂ ਦੁਬਾਰੇ ਫੇਰ ਆਈਆਂ। ਗੋਰਿਆਂ ਨੇ ਪਾਈਆਂ ਬੋਲੀਆਂ, ਨਾਲ ਢੋਲਕੀ ਦੇ ਰੌਣਕਾਂ ਨੇ ਲਾਈਆਂ। ਗੋਰਿਆਂ ਨੇ ਪਾਈਆਂ ਬੋਲੀਆਂ। ਖੁਸ਼ੀ ਨੱਚੀ ਬਿਲਬੋਰਡ ਤੇ, ਕਹਿੰਦੇ ਬੈਰੀ ਨੂੰ ਨੀਂਦ ਨਹੀਂ ਆਉਂਦੀ। ਕੁਦਰਤ ਡੱਗੇ ਮਾਰਦੀ, ਸਾਰੀ ਦੁਨੀਆ ਨੂੰ ਹੱਥਾਂ ਤੇ ਨਚਾਉਂਦੀ। ਖੁਸਰੇ ਵਧਾਈ ਮੰਗਦੇ, ਮੂਸੇ ਪਿੰਡ ਵਿੱਚ ਹੋਈਆਂ ਰੁਸ਼ਨਾਈਆਂ। ਬਈ ਗੋਰਿਆਂ ਨੇ ਪਾਈਆਂ ਬੋਲੀਆਂ, ਨਾਲ ਢੋਲਕੀ ਦੇ ਰੌਣਕਾਂ ਨੇ ਲਾਈਆਂ। ਗੋਰਿਆਂ ਨੇ ਪਾਈਆਂ ਬੋਲੀਆਂ। ਸਾਜ਼ ਤੇਰੇ ਕਾਇਮ ਪਏ ਨੇ, ਹੋ ਜਾ ਗੱਭਰੂ ਤੂੰ ਕਰਦੇ ਉਡੀਕਾਂ। ਲੋਕਾਂ ਦੀ ਦੁਆ ਤਰ ਗਈ, ਸੁੱਖਾਂ ਸੁੱਖੀਆਂ ਸੀ ਮੰਦਰ ਮਸੀਤਾਂ। ਆ ਲੋਕਾਂ ਦੀ ਦੁਆ ਤਰ ਗਈ, ਸੁੱਖਾਂ ਸੁੱਖੀਆਂ ਸੀ ਮੰਦਰ ਮਸੀਤਾਂ। ਛੋਟਾ ਵੀਰ ਤੇਰਾ ਸਿੱਧੂਆ, ਕਰੂ ਮਾਪਿਆਂ ਦੀ ਸੇਵਾ ਵਡਿਆਈਆਂ। ਬਈ ਗੋਰਿਆਂ ਨੇ ਪਾਈਆਂ ਬੋਲੀਆਂ, ਨਾਲ ਢੋਲਕੀ ਦੇ ਰੌਣਕਾਂ ਨੇ ਲਾਈਆਂ। ਗੋਰਿਆਂ ਨੇ ਪਾਈਆਂ ਬੋਲੀਆਂ। ਜੁਗ ਜੁਗ ਰਹਿਣ ਵਸਦੇ, ਪੁੱਤ ਹੁੰਦੇ ਨੇ ਮਾਵਾਂ ਨੂੰ ਮਿੱਠੇ ਮੇਵੇ। ਇੰਡਸਟਰੀ ਨੂੰ ਖਿੱਚੀ ਫਿਰਦੇ, ਪਾੜੇ ਰੰਗਲੇ ਪੰਜਾਬ ਵਿੱਚੋਂ ਕਹਿ ਦੇ। ਇੰਡਸਟਰੀ ਨੂੰ ਖਿੱਚੀ ਫਿਰਦੇ, ਪਾੜੇ ਰੰਗਲੇ ਪੰਜਾਬ ਵਿੱਚੋਂ ਕਹਿ ਦੇ। ਧੱਕ ਪਾਈ ਇੰਡਸਟਰੀ ਨੂੰ, ਸਿੱਧੂ ਕਰ ਗਿਆ ਜੋ ਸੱਚੀਆਂ ਸੁਣਾਈਆਂ। ਬਈ ਗੋਰਿਆਂ ਨੇ ਪਾਈਆਂ ਬੋਲੀਆਂ, ਨਾਲ ਢੋਲਕੀ ਦੇ ਰੌਣਕਾਂ ਨੇ ਲਾਈਆਂ। ਗੋਰਿਆਂ ਨੇ ਪਾਈਆਂ ਬੋਲੀਆਂ।
ਛੋਟੇ ਸਿੱਧੂ ਮੂਸੇ ਵਾਲਿਆ, ਰੂਹ ਕਿਤੇ ਦਿਲ ਤੇਰੇ ਵਿੱਚ ਰਹਿੰਦਾ। ਉਮਰ ਮੇਰੀ ਤੈਨੂੰ ਲੱਗ ਜੇ, ਬਿੰਦਰ ਕਕਰਾਲੇ ਪਾਈਕੇ ਵਾਲਾ ਕਹਿੰਦਾ। ਉਮਰ ਤੈਨੂੰ ਮੇਰੀ ਲੱਗ ਜੇ, ਬਿੰਦਰ ਕਕਰਾਲੇ ਪਾਈਕੇ ਵਾਲਾ ਕਹਿੰਦਾ। ਤੂੰ ਪਿਆਰ ਮਾਣੇ ਮਾਪਿਆਂ ਦਾ, ਰੱਬ ਕਰੇ ਹੋਣ ਚੰਗੀਆਂ ਪੜ੍ਹਾਈਆਂ। ਬਈ ਗੋਰਿਆਂ ਨੇ ਪਾਈਆਂ ਬੋਲੀਆਂ, ਨਾਲ ਢੋਲਕੀ ਦੇ ਰੌਣਕਾਂ ਨੇ ਲਾਈਆਂ। ਗੋਰਿਆਂ ਨੇ ਪਾਈਆਂ ਬੋਲੀਆਂ।
ਸੱਚੀ ਬਾਈ, ਬਹੁਤ ਵਧੀਆ। ਅੱਛਾ ਬਾਈ, ਹੋਰ ਕਿੰਨੇ ਕੁ ਲਿਖੇ ਹੋਏ ਗਾਣੇ?
ਗਾਣੇ ਤਾਂ ਕਾਫੀ ਲਿਖੇ ਹੋਏ ਨੇ ਵੀਰੇ ਮੇਰੇ ਲਵੇ।
ਅੱਛਾ।
ਕਲਾਕਾਰ ਹਜੇ ਕੋਈ ਨੈੱਟ ਤੇ ਬਾਂਹ ਹੀ ਨਹੀਂ ਫੜਦਾ। ਥੋੜ੍ਹਾ ਜਿਹਾ ਮੈਂ ਜਾਣੀ ਕਿ ਜਲ ਯੁੱਗ ਦੇ ਵਿੱਚ ਤੁਰਿਆ ਫਿਰਦਾ।
ਠੀਕ ਹੈ।
ਬਾਈ, ਕਈ ਹੁਣ ਕਹਿਣਗੇ ਵੀ ਪਤਾ ਨਹੀਂ ਜਾਣ ਕੇ ਬੋਲਦਾ।
ਠੀਕ ਹੈ ਬਾਈ।
ਕੋਈ ਵੀ ਬੰਦਾ ਵੀ ਜਦੋਂ ਵੀ ਕੋਈ ਮਿਹਨਤ ਕਰਦਾ, ਉਹਦੇ ਲਵੇ ਲਾਉਣੇ, ਜਾਣੀ ਕਿ ਲੱਤਾਂ ਖਿੱਚਣ ਵਾਲੇ ਊਈਂ ਪੈਦਾ ਹੋ ਜਾਂਦੇ ਨੇ, ਜਿਵੇਂ ਖੇਤੀਬਾੜੀ ਦੇ ਵਿੱਚ ਨਦੀਨ ਪੈਦਾ ਹੋਇਆ ਹੁੰਦਾ ਗਾ।
ਠੀਕ ਹੈ ਬਾਈ।
ਸੋ ਮੈਂ ਅਪੀਲ ਕਰਦਾ ਬਾਈ, ਕਿਸੇ ਟੈਲੈਂਟ ਨੂੰ ਦੱਬਿਆ ਨਾ ਕਰੋ। ਜੇ ਨਹੀਂ ਵੀ ਥੋਤੋਂ ਕੋਈ ਸਵਾਹ ਉੱਡਦੀ ਤਾਂ ਲੱਤਾਂ ਨਾ ਖਿੱਚਿਆ ਕਰੋ ਬਾਈ।
ਬਿਲਕੁਲ, ਬਿਲਕੁਲ, ਬਿਲਕੁਲ। ਅੱਛਾ ਬਾਈ, ਬਾਈ ਸਿੱਧੂ ਨੂੰ ਕਦੇ ਮਿਲੇ ਹੋ?
ਮਿਲਿਆ ਸੀ, ਹਾਂ ਬਾਈ, 2020 ਚ ਮਿਲਿਆ।
ਅੱਛਾ, ਕਦੇ ਗੱਲ ਕਰੀ ਨਹੀਂ ਬਾਈ ਨਾਲ ਫਿਰ ਗਾਣੇ ਬਾਰੇ ਕੋਈ?
ਬਸ ਇੱਥੇ ਮਿਲ ਕੇ ਗਏ ਸੀਗੇ, ਉਦੋਂ ਥੋੜ੍ਹਾ ਜਿਹਾ ਕਰੋਨਾ ਚੱਲਦਾ ਸੀ। ਬੰਦਾ ਵਧੀਆ ਸੀਗਾ, ਬਹੁਤ ਵਧੀਆ ਸੀਗਾ। ਬੜਾ ਦੁੱਖ ਲੱਗਿਆ ਬਾਈ ਬਾਈ ਦਾ।
ਬਿਲਕੁਲ।
ਹੁਣ ਜਾਣੀ ਕਿ ਥੋੜ੍ਹੀ ਜਿਹੀ ਬਹੁਤ ਵਧੀਆ ਖੁਸ਼ੀ ਮਹਿਸੂਸ ਹੋਈ ਹੈਗੀ।
ਬਿਲਕੁਲ।
ਪਰਮਾਤਮਾ ਉਹਨਾਂ ਦੀਆਂ
ਤੁਹਾਨੂੰ ਕਦੋਂ ਪਤਾ ਲੱਗਿਆ ਬਾਈ ਫਿਰ ਵੀ ਸਿੱਧੂ ਪਰਿਵਾਰ ਦੇ ਵਿੱਚ ਇੱਕ ਹੋਰ ਬੱਚੇ ਨੇ ਜਨਮ ਲੈਤਾ?
ਪਿਛਲੇ ਐਤਵਾਰ ਲੱਗਿਆ ਸੀ ਵੀਰੇ, ਉਦੇ ਮੈਨੂੰ ਬੁਖਾਰ ਹੋ ਰਿਹਾ ਸੀਗਾ।
ਅੱਛਾ, ਨਹੀਂ ਉਹਦੇ ਆਉਣਾ ਸੀਗਾ।
ਟਾਈਫਾਇਡ ਵਿਗੜਿਆ ਪਿਆ ਸੀ, ਸੋ ਮੈਂ ਅੱਜ ਆਇਆ ਫਿਰ।
ਠੀਕ ਹੈ ਬਾਈ।
ਹਾਂਜੀ ਹਾਂ, ਬਹੁਤ ਖੁਸ਼ੀ ਹੋਈ ਆ ਵੀਰ ਦੀ। ਅਸੀਂ ਤਾਂ ਇਹ ਕਹਿਣਾ ਵੀ ਸਾਰੀ ਦੁਨੀਆ ਦੀ ਉਮਰ ਇਸ ਬੱਚੇ ਨੂੰ ਲੱਗੇ, ਪਰਮਾਤਮਾ ਅੱਗੇ ਦੁਆ ਕਰਦੇ ਹਾਂ।
ਬਿਲਕੁਲ।
ਹਾਂਜੀ ਹਾਂ।
ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਵਧੀਆ ਵਧੇ ਫੁੱਲੇ ਬੱਚਾ, ਉਸੇ ਤਰ੍ਹਾਂ ਫੇਰ ਨਾਮ ਦੁਨੀਆ ਤੇ ਰੋਸ਼ਨ ਕਰੇ।
ਤੇ ਚਲੋ ਠੀਕ ਆ ਬਾਈ, ਧੰਨਵਾਦ ਬਾਈ ਤੁਹਾਡਾ ਨਾ ਇੰਨਾ ਟਾਈਮ ਕੱਢਿਆ।